ਪੰਜਾਬ ਦੇ ਵਿੱਚ ਨਸ਼ੇ ਦੇ ਉੱਤੇ ਕਾਬੂ ਕਰਨ ਵਾਸਤੇ ਪੰਜਾਬ ਸਰਕਾਰ ਨੇ ਇੱਕ ਹੋਰ ਉਪਰਾਲਾ ਜਿਹੜਾ ਹੈਗਾ ਉਹ ਕੀਤਾ ਹੈ ਤੇ STF ਨੂੰ ਕਨਵਰਟ ਕਰ ਦਿੱਤਾ ਗਿਆ ਹੈ anti narcotic task force ਦੇ ਤਹਿਤ। ਤੇ ਇੱਥੇ ਇਹ ਇਸ ਵੇਲੇ ਜਿਹੜੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਭਵਨ ਬਣਾਇਆ ਗਿਆ ਹੈ, ਇਹ ਕੰਟਰੋਲ ਰੂਮ ਰਹੇਗਾ। ਸਾਰੇ ਪੰਜਾਬ ਜਿਹੜਾ ਹੈਗਾ ਉਹ ਇੱਥੇ ਇਸ ਦੇ ਨਾਲ ਜੁੜਿਆ ਹੋਵੇਗਾ ਤੇ ਬੇਹੱਦ ਆਧੁਨਿਕ ਜਿਹੜੀਆਂ ਸੁਵਿਧਾਵਾਂ ਨੇ ਜਾਂ ਉਪਕਰਨ ਨੇ ਉਹ ਇੱਥੇ ਰੱਖੇ ਗਏ ਨੇ ਤਾਂ ਕਿ ਨਸ਼ਾ ਜਿਹੜਾ ਹੈਗਾ ਉਸ ਦੀ ਹਰ ਮੂਵਮੈਂਟ ਤੇ ਇੱਕ ਕੜੀ ਨਜ਼ਰ ਜਿਹੜੀ ਹੈਗੀ ਹੈ ਉਹ ਰੱਖੀ ਜਾ ਸਕੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਜਿਹੜਾ ਇੱਕ ਡੈਡੀਕੇਟਿਡ ਤੇ ਪ੍ਰੋਫੈਸ਼ਨਲ ਸਟਾਫ ਜਿਹੜਾ ਹੈਗਾ ਉਹ ਇਹਨੂੰ ਸਮਰਪਿਤ ਕੀਤਾ ਹੈ, ਜਿਹੜਾ ਡਰੱਗ ਦੇ ਨਾਲ ਜੁੜੀ ਹਰ ਜਾਣਕਾਰੀ ਦੇ ਉੱਤੇ, ਹਰ ਐਕਟੀਵਿਟੀ ਦੇ ਉੱਤੇ ਧਿਆਨ ਜਿਹੜਾ ਹੈਗਾ ਉਹ ਰੱਖੇਗਾ। ਇਸ ਦੇ ਨਾਲ ਹੀ ਇਸ ਕੰਟਰੋਲ ਰੂਮ ਦੇ ਵਿੱਚ ਡਰੱਗ ਤਸਕਰ ਜਿਹੜੇ ਹੈਗੇ ਨੇ, ਜਿਹੜੇ ਫੜੇ ਗਏ ਨੇ, ਉਹਨਾਂ ਦਾ ਹਰ ਡਾਟਾ ਜਿਹੜਾ ਹੈਗਾ ਉਹ ਉਪਲਬਧ ਰਹੇਗਾ, ਹਰ ਮੂਵਮੈਂਟ ਜਿਹੜੀ ਹੈਗੀ ਹੈ ਉਹ ਉਪਲਬਧ ਰਹੇਗੀ। 800 ਦੇ ਕਰੀਬ ਸੰਖਿਆ ਜਿਹੜੀ ਹੈਗੀ ਇਸ ਫੋਰਸ ਦੀ ਰਹੇਗੀ ਇਸ ਵਿੰਗ ਦੇ ਵਿੱਚ ਤੇ ਜ਼ਰੂਰਤ ਪੜਨ ਤੇ ਕਿਤੇ ਵੀ ਥਾਂ ਜਿਹੜੀ ਮੂਵਮੈਂਟ ਹੈ ਉਸ ਨੂੰ ਆਸਾਨ ਕਰਨ ਵਾਸਤੇ ਜਿਹੜੀਆਂ ਆਧੁਨਿਕ ਇਹ ਕਿਹਾ ਜਾਵੇ ਕਿ ਵਹੀਕਲ ਨੇ, ਉਹ ਵੀ ਇਸ ਫੋਰਸ ਨੂੰ ਉਪਲਬਧ ਕਰਵਾਏ ਗਏ ਨੇ। WhatsApp number ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ ਹੈ। WhatsApp number ਦੇ ਰਾਹੀਂ ਜਿਹੜਾ ਹੈਗਾ ਆਮ ਲੋਕ ਜਿਹੜੇ ਹੈਗੇ ਨੇ ਉਹ ਡਰੱਗ ਦੇ ਨਾਲ ਜੁੜੀ ਕਿਸੇ ਵੀ ਤਰ੍ਹਾਂ ਦੀ ਸੂਚਨਾ ਜਿਹੜੀ ਹੈਗੀ ਹੈ ਉਹ ਆਦਾਨ ਪ੍ਰਦਾਨ ਕਰ ਸਕਦੇ ਨੇ। ਜੇ ਕਿਤੇ ਡਰੱਗ ਦੀ ਉਹਨਾਂ ਨੂੰ ਸਮੱਸਿਆ ਜਾਂ ਫਿਰ ਇਹ ਕਿਹਾ ਜਾਵੇ ਕਿ ਡਰੱਗ ਦਾ ਮਾਮਲਾ ਜਿਹੜਾ ਹੈਗਾ ਉਹ ਸਾਹਮਣੇ ਆਂਦਾ ਹੈ, ਤਾਂ ਉਸ ਦੀ ਸੂਚਨਾ ਜਿਹੜੀ ਹੈਗੀ ਹੈ ਉਸ WhatsApp number ਤੇ ਦੇ ਦੇ ਸਕਦੇ ਨੇ ਲੋਕ, ਜਿਨ੍ਹਾਂ ਦਾ ਨਾਮ ਅਤੇ ਪਹਿਚਾਣ ਜਿਹੜੀ ਹੈਗੀ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਗੁਪਤ ਰੱਖੀ ਜਾਵੇਗੀ ਤੇ ਉਹ ਸੂਚਨਾ ਜਿਹੜੀ ਹੈਗੀ ਹੈ ਉਹ ਇਸ ਕੰਟਰੋਲ ਰੂਮ ਦੇ ਵਿੱਚ ਪੁਲਿਸ ਕੋਲ ਪਹੁੰਚੇਗੀ ਜਿਸ ਦੇ ਉੱਤੇ ਐਕਸ਼ਨ ਜਿਹੜਾ ਹੈਗਾ ਉਹ ਤੁਰੰਤ ਜਿਹੜਾ ਹੈਗਾ ਉਹ ਕੀਤਾ ਜਾਵੇਗਾ। ਇਸ ਤਰ੍ਹਾਂ ਇਹ ਵਿੰਗ ਜਿਹੜੀ ਹੈਗੀ ਕਿਸ ਤਰ੍ਹਾਂ ਦੇ ਨਾਲ ਕੰਮ ਕਰੇਗੀ, ਇਹਦੀ ਜਾਣਕਾਰੀ ਜਿਹੜੀ ਹੈਗੀ ਹੈ RD Sharma ਜਿਹੜੇ ਹੈਗੇ ਨੇ, ਜਿਹੜੇ ਇੰਚਾਰਜ ਨੇ ਇਸ ਵਿੰਗ ਦੇ, ਉਹ ਸਾਨੂੰ ਦੇ ਰਹੇ ਨੇ ਤੇ ਅਸੀਂ ਵਿੰਗ ਦੇ ਵਿੱਚ ਵੀ ਚੱਲਦੇ ਹਾਂ ਨਾਲ ਦੀ ਨਾਲ। ਸਰ, ਕਿਸ ਤਰ੍ਹਾਂ ਦੇ ਨਾਲ ਇਹ ਕੰਮ ਜਿਹੜਾ ਹੈਗਾ ਉਹ ਹੋਵੇਗਾ, ਤੁਸੀਂ ਜਾਣਕਾਰੀ ਵੀ ਦਿੰਦੇ ਰਹੋ ਤੇ ਨਾਲ ਹੀ ਅਸੀਂ ਤਸਵੀਰਾਂ ਵੀ ਜਿਹੜੀਆਂ ਹੈਗੀਆਂ ਉਹ ਸਾਂਝੀਆਂ ਕਰ ਦਿੰਦੇ ਹਾਂ।
ਇਹਦਾ ਅੱਜ ਮਾਨਯੋਗ ਸੀਐਮ ਸਾਹਿਬ ਵੱਲੋਂ Safe Punjab anti drug helpline ਦਾ ਉਦਘਾਟਨ ਕੀਤਾ ਗਿਆ, ਜਿਹਦੇ ਵਿੱਚ ਇੱਕ ਚੈਟਬੋਟ ਜਿਹੜਾ ਇੰਪਲੀਮੈਂਟ ਕੀਤਾ ਜਾ ਰਿਹਾ ਅੱਜ ਤੋਂ ਬਾਅਦ ਵੀ ਕੋਈ ਵੀ ਜੀ ਇਨਸਾਨ ਕਿਤੇ ਵੀ, ਚਾਹੇ ਪੰਜਾਬ 'ਚ ਕਿਤੇ ਵੀ ਬੈਠਿਆ, ਉਹ ਸਾਨੂੰ ਡਰੱਗ ਤਸਕਰ ਬਾਰੇ ਸਿੱਧੀ ਇਨਫੋਰਮੇਸ਼ਨ ਦੇ ਸਕਦਾ ਕੰਟਰੋਲ ਰੂਮ ਤੇ। ਇੱਥੇ ਉਹ ਇਨਫੋਰਮੇਸ਼ਨ ਇੱਥੇ ਆਏਗੀ ਸਾਡੀ।
ਇਸ ਤੋਂ ਬਾਅਦ ਉਹ ਸਾਡੇ ਜਿਹੜੇ ਆਪਰੇਟਰ ਇਨਫੋਰਮੇਸ਼ਨ ਲੈਣਗੇ। ਇਨਫੋਰਮੇਸ਼ਨ ਲੈਣ ਤੋਂ ਬਾਅਦ ਜਿਹੜੇ ਵੀ ਜ਼ਿਲ੍ਹੇ ਦੀ ਕੰਸਰਨਡ ਹੋਏਗੀ ਉੱਥੇ, ਅਗਰ ਸਾਡੀ ਉੱਥੇ STF wing ਬਣਿਆ ਹੈ ਤਾਂ STF ਨੂੰ ਕਨਵੇ ਕਰਾਂਗੇ, ਅਗਰ ਡਿਸਟ੍ਰਿਕਟ ਦੇ ਨਾਲ ਰਿਲੇਟਡ ਆ ਤਾਂ ਡਿਸਟ੍ਰਿਕਟ ਨੂੰ ਕਨਵੇ ਕਰਾਂਗੇ, ਅਗਰ ਉਹ ਹੈਲਥ ਡਿਪਾਰਟਮੈਂਟ ਨਾਲ ਰਿਲੇਟਡ ਆ ਤਾਂ ਹੈਲਥ ਨੂੰ ਅਸੀਂ ਇਨਫੋਰਮ ਕਰਾਂਗੇ।
ਕੋਈ ਰਿਸਪੌਂਸ ਟਾਈਮ ਵੀ ਰੱਖਿਆ ਗਿਆ ਸਰ?
ਇਹਦਾ ਰਿਸਪੌਂਸ ਟਾਈਮ ਸਰ ਅਜੇ ਅੱਜ ਫਿਕਸ ਹੋਏਗਾ। ਉਹ ਅਸੀਂ ਰਿਸਪੌਂਸ ਟਾਈਮ ਦੇ ਨਾਲ ਹੀ ਇਹਨਾਂ ਤੋਂ ਰਿਸਪੌਂਸ ਲੈ ਕੇ ਨਾਲ ਦੀ ਨਾਲ ਜਿਹੜੇ ਬੰਦੇ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ, ਅਸੀਂ ਉਹਦਾ ਬਿਲਕੁਲ ਉਹ ਬੰਦੇ ਨੂੰ ਦੱਸਾਂਗੇ ਵੀ ਅਸੀਂ ਇਹਦੇ ਕੀ ਕਾਰਵਾਈ ਕੀਤੀ ਹੈ। ਹਾਂਜੀ।
ਲੋਕਲ ਪੁਲਿਸ ਜਿਹੜੀ ਹੋਏਗੀ, ਉਸ ਦੇ ਨਾਲ ਵੀ ਟਾਈ ਅਪ ਰਹੇਗਾ?
ਬਿਲਕੁਲ ਬਿਲਕੁਲ ਸਰ, ਕੰਸਰਨ ਜਿਹਨੇ ਵੀ ਸਾਡੇ ਨਾਲ ਪੁਲਿਸ ਸਟੇਸ਼ਨ ਹੋਏਗੇ, ਕੰਸਰਨਡ DSP ਸਾਹਿਬਾਨ ਹੋਣ, ਉਹਨਾਂ ਨਾਲ ਅਸੀਂ ਟਾਈ ਅਪ ਕਰਾਂਗੇ ਇੱਥੇ ਬੈਠੇ ਬੈਠੇ ਹੀ।
ਸਰ, ਜਿਹੜੇ ਬੰਦੇ ਅਜੇ ਤੱਕ ਫੜੇ ਗਏ ਨੇ, ਜਿਹੜੇ ਡਰੱਗ ਪੈਡਲਰ ਫੜੇ ਗਏ ਨੇ, ਕੀ ਉਹਨਾਂ ਦਾ ਰਿਕਾਰਡ ਵੀ ਇੱਥੇ ਮੌਜੂਦ ਹੋਵੇਗਾ ਤੁਹਾਡੇ ਕੋਲ, ਤਾਂ ਕਿ ਜਿਹੜੀ ਇਨਫੋਰਮੇਸ਼ਨ ਹੈ ਉਹ ਬਿਲਕੁਲ ਐਕੂਰੇਟ ਅਤੇ ਕਿਤੇ ਨਾ ਕਿਤੇ ਇਹ ਕਿਹਾ ਜਾਵੇ ਕਿ ਜੇ ਜ਼ਰੂਰਤ ਪੜਦੀ ਹੈ ਤਾਂ ਉਹ ਤੁਰੰਤ ਕੱਢੀ ਜਾਵੇ?
ਬਿਲਕੁਲ ਬਿਲਕੁਲ, ਸਾਡੇ ਕੋਲ ਜਿਹੜਾ ਪਿਛਲਾ ਦਾ ਰਿਕਾਰਡ ਹੈਗਾ, ਜੇ ਲੇਟੈਸਟ ਜਿਹੜੀ ਇਨਫੋਰਮੇਸ਼ਨ ਆਉਣਗੀਆਂ ਸਾਡੇ ਕੋਲ, ਉਹ ਸਾਰੀਆਂ ਇਹ ਕੰਪਿਊਟਰ ਦੇ ਵਿੱਚ ਫੀਡ ਹੋਣਗੀਆਂ ਸਾਡੇ ਕੋਲ। ਜੇ ਕੋਈ ਇੱਕ ਡਰੱਗ ਤਸਕਰ ਬਾਰੇ ਮਤਲਬ ਆਪਾਂ ਦੂਜਾ ਬੰਦਾ ਵੀ ਸਾਨੂੰ ਕਨਵੇ ਕਰਦਾ, ਫਿਰ ਅਸੀਂ ਇੱਥੇ ਬੈਠੇ ਹੀ ਕਹਾਂਗੇ ਵੀ ਬੰਦਾ ਪੱਕਾ ਹੀ ਡਰੱਗ ਤਸਕਰ ਹੈ। It means ਵੀ ਸਾਡੇ ਕੋਲ ਜਿਹੜੀ ਬਾਰ-ਬਾਰ ਕੰਪਲੇਂਟ ਆ ਰਹੀ ਹੈ, ਉਹਦੇ ਖਿਲਾਫ ਚਾਹੇ ਲੁਕ ਛਿਪ ਕੇ ਹੀ ਕੰਮ ਕਰਦਾ ਹੋਵੇ, ਅਸੀਂ ਇਮੀਡੀਏਟ ਐਕਸ਼ਨ ਲਵਾਂਗੇ ਇਹਦੇ ਖਿਲਾਫ।
ਕਿਹੜੇ ਉਪਕਰਨ ਜਿਹੜੇ ਹੈਗੇ ਸਰ ਜਾਂ ਫਿਰ ਨਈ ਟੈਕਨੀਕ ਜਿਹੜੀ ਹੈਗੀ ਹੈ, ਉਹ ਇਸਤੇਮਾਲ ਕੀਤੀ ਗਈ ਹੈ?
ਇਹਦੇ ਵਿੱਚ ਸਾਡੇ ਕੋਲ ਉਧਰ ਲੀਗਲ ਸੈੱਲ ਐਸਟੈਬਲਿਸ਼ ਕੀਤਾ ਗਿਆ, ਇੱਕ ਇਨਵੈਸਟੀਗੇਸ਼ਨ ਸੈੱਲ ਐਸਟੈਬਲਿਸ਼ ਕੀਤਾ ਗਿਆ, ਇੱਕ ਇਹ ਜਿਹੜਾ ਹੈਗਾ ਕੰਟਰੋਲ ਰੂਮ ਬਣਾਇਆ ਗਿਆ ਇਹ ਆਪਣਾ ਸੇਫ ਪੰਜਾਬ ਦਾ ਚੈਟ ਬਾਕਸ। ਇਹਦੇ ਵਿੱਚ ਜਿਹੜੇ ਹੈਗੇ ਸਾਰਾ ਇਹਨਾਂ ਨੇ ਨਵਾਂ ਇਹ ਸਾਰੇ ਇੰਪਰੂਵਮੈਂਟ ਜਿਹੜੇ ਲਾਏ ਨੇ, ਇਹ ਸਾਰੇ ਨਵੇਂ ਲੱਗੇ ਨੇ ਤੇ ਇੱਥੇ ਬੱਚੇ ਤਿਆਰ ਕਰਕੇ ਇੱਥੇ ਹੀ ਸਾਰਾ ਚੱਲੇਗਾ ਕੰਮ ਇਹ।
ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ RD Sharma ji, ਜਿਹੜੇ ਇਸ ਵਿੰਗ ਦੇ ਇੰਚਾਰਜ ਨੇ ਤੇ ਕਿਸ ਤਰ੍ਹਾਂ ਦੇ ਨਾਲ ਵਿੰਗ ਕੰਮ ਕਰੇਗੀ, ਇਸ ਦੀ ਜਾਣਕਾਰੀ ਸਾਨੂੰ ਦੇ ਰਹੇ ਸਨ।
ਪ੍ਰਭਕੀਨ ਕੌਰ।
ਤੇ ਜਿਹੜਾ ਲੀਗਲ ਸੈੱਲ ਹੋਏਗਾ, ਇਸ ਦੇ ਵਿੱਚ ਕਿਹੜੀ ਕਿਹੜੀ ਐਕਟੀਵਿਟੀਜ਼ ਜਿਹੜੀ ਹੈਗੀ ਆ ਉਹ ਕੀਤੀਆਂ?
ਹਾਂਜੀ। ਹਾਂਜੀ। ਸਰ, ਬੇਸਿਕਲੀ ਜਿਹੜਾ ਲਿਟੀਗੇਸ਼ਨ ਲੀਗਲ ਸੈੱਲ ਬਣਾਇਆ ਗਿਆ ਹੈ, ਜਦੋਂ ਵੀ ਆਈਓ ਇਨਵੈਸਟੀਗੇਸ਼ਨ ਕਰਦੇ ਸੀ, ਉਹਨਾਂ ਨੂੰ ਲੀਗਲ ਪੱਖੋਂ, ਕਾਨੂੰਨੀ ਪੱਖੋਂ ਵੱਲੋਂ ਬੜੀ ਪ੍ਰੋਬਲਮਸ ਆਉਂਦੀਆਂ ਸੀ। ਕਈ ਉਹਨਾਂ ਨੂੰ ਲੀਗਲ ਚੀਜ਼ਾਂ ਨਹੀਂ ਪਤਾ ਹੁੰਦੀਆਂ ਸੀ ਤੇ ਜਦੋਂ ਉਹਨਾਂ ਦਾ ਚਲਾਨ ਪੇਸ਼ ਹੁੰਦਾ ਸੀ ਕੋਰਟ 'ਚ, ਉਦੋਂ ਤੱਕ ਜਾ ਕੇ ਉਹਨਾਂ ਦੀ at the end of ਦਾ ਜਦੋਂ ਚਲਾਨ ਜਾਂਦਾ ਸੀ, ਪੂਰਤੀ ਨਹੀਂ ਹੋ ਪਾਉਂਦੀ ਸੀ। ਅਸੀਂ ਇਹ ਜਿਹੜਾ ਪੈਟਰਨ ਹੈ, CBI pattern, ਉਸ 'ਤੇ ਲਿਟੀਗੇਸ਼ਨ ਸੈੱਲ ਚੱਲ ਰਿਹਾ ਸਾਡਾ, ਜਿਹਦੇ ਤੇ ਅਸੀਂ ਜਦੋਂ ਆਈਓ ਆਪਣੀ ਇਨਵੈਸਟੀਗੇਸ਼ਨ ਸਟਾਰਟ ਕਰਦਾ ਨਾ, ਫਰੋਮ the very beginning ਅਸੀਂ ਉਹਨੂੰ ਲੀਗਲ ਜਿੱਥੇ ਉਹਨੂੰ ਦਿੱਕਤ ਆ ਰਹੀ ਹੁੰਦੀ ਹੈ, ਲਾਅ ਪੁਆਇੰਟਸ ਨਹੀਂ ਸਮਝ ਆ ਰਹੇ ਹੁੰਦੇ, ਉਹਦੇ 'ਚ ਅਸੀਂ ਉਹਨੂੰ ਹੈਲਪ ਕਰਦੇ ਹਾਂ, ਜਿਹਦੇ ਤੋਂ ਅਸੀਂ ਲੀਗਲ ਰਿਪੋਰਟਸ ਤਿਆਰ ਕਰਦੇ ਹਾਂ। ਹੋਰ ਜਿਵੇਂ ਸਾਡੇ ਹਾਈ ਕੋਰਟਸ ਦੇ ਮੈਟਰਸ ਹੁੰਦੇ ਨੇ, ਉਹਨਾਂ 'ਚ ਅਸੀਂ ਵਾਚ ਆਊਟ ਕਰਦੇ ਹਾਂ ਪੂਰਾ ਕਿ ਕੀ ਚੱਲ ਰਿਹਾ ਹੈ ਔਰ ਆਈਓਜ਼ ਨੂੰ, ਬੇਸਿਕਲੀ ਆਈਓਜ਼ ਨੂੰ ਹੈਲਪ ਹੁੰਦੀ ਹੈ ਕਿ ਤਾਂ ਕਿ ਚਲਾਨ ਜਦੋਂ ਉਹਨਾਂ ਦਾ ਪੇਸ਼ ਹੋਵੇ, ਉਹਦੇ 'ਚ ਕੋਈ ਵੀ ਐਸੀ ਲੀਗਲ ਡਿਫੈਕਟਸ ਨਾ ਰਹਿ ਜਾਣ ਜਿਹਦੇ ਕਰਕੇ ਉਹ ਕੇਸ ਸਾਡਾ ਐਕੁਇਟਲ 'ਚ ਜਾਵੇ।
ਸਾਰੇ ਲੂਪ ਪੁਆਇੰਟਸ ਲਾਅ ਤੋਂ ਰਿਲੇਟਡ ਸਭ ਸਾਡੀ ਪੂਰੀ ਕੋਸ਼ਿਸ਼ ਹੁੰਦੀ ਸੀ ਕਵਰ ਕਰੀਏ ਤੇ ਸਾਡੀ ਆਲਮੋਸਟ ਚਾਰ ਰਿਪੋਰਟਸ ਬਣ ਕੇ ਜਾਂਦੀ ਹੈ ਚਲਾਨ ਪੇਸ਼ ਹੋਣ ਤੱਕ। ਜਦੋਂ ਫਾਈਨਲ ਚਲਾਨ ਪੇਸ਼ ਹੁੰਦਾ ਹੈ, ਉਦੋਂ ਤੱਕ ਅਸੀਂ ਚਾਰ ਵਾਰ ਉਹਦੀ ਜਿਹੜੀ ਇਨਵੈਸਟੀਗੇਸ਼ਨਸ, ਜਿਹੜੀ ਉਹ ਰਿਪੋਰਟਸ ਬਣਾ ਕੇ ਭੇਜਦੇ ਨੇ, ਉਹ ਅਸੀਂ ਪੂਰੀ ਸਕਰੂਟਨਾਈਜ਼ ਕਰਦੇ ਨੇ। ਜਿਹੜੀ ਕਮੀ ਪੇਸ਼ੀ ਹੁੰਦੀ ਹੈ, ਉਹ ਅਸੀਂ ਪੂਰੀ ਕਰਦੇ ਹਾਂ। ਹਾਂਜੀ, ਬੇਸਿਕਲੀ ਇਹ ਹੈ ਆਪਣਾ ਲਿਟੀਗੇਸ਼ਨ ਸੈੱਲ ਕੰਮ ਕਰ ਰਿਹਾ ਹੈ।
ਇੱਥੇ ਵੀ ਜਿਹੜੇ ਉਪਕਰਨ ਨੇ ਉਹ ਆਧੁਨਿਕ ਉਪਲਬਧ ਕਰਵਾਏ ਗਏ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜੇ ਡਰੱਗ ਦੇ ਮਾਮਲੇ ਨੇ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਇੱਕ ਮਜ਼ਬੂਤ ਹੱਥ ਪਾ ਕੇ ਅੰਜਾਮ ਤੱਕ ਪਹੁੰਚਾਇਆ ਜਾ ਸਕੇ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, india news, ਮੋਹਾਲੀ।